ਸੰਗਰੂਰ ਦੇ ਬੱਸ ਸਟੈਂਡ ਦੇ ਨਜ਼ਦੀਕ ਚੱਲ ਰਹੇ ਮਲੇਰਕੋਟਲਾ ਵੈਸ਼ਨੂ ਢਾਬੇ ਤੇ ਕੀਤੀ ਅਚਨਚੇਤ ਚੈਕਿੰਗ, ਸਿਹਤ ਵਿਭਾਗ ਦੁਆਰਾ ਭਰੇ ਗਏ ਸੈਂਪਲ। ਸ਼ਿਕਾਇਤ ਦੇ ਆਧਾਰ ਤੇ ਇਹ ਕਾਰਵਾਈ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਗ੍ਰੇਵੀ ਅਤੇ ਪਨੀਰ ਦੇ ਸੈਂਪਲ ਭਰੇ ਨੇ।
ਜੀ ਸਾਹਿਬ, ਹੋਟਲ ਦੇ ਵਿੱਚ ਕਿਸ ਤਰੀਕੇ ਦੀ ਚੈਕਿੰਗ ਕੀਤੀ ਗਈ ਹੈ? ਕਿਹੜਾ ਹੋਟਲ?
ਅੱਜ ਸਾਨੂੰ ਕੱਲ੍ਹ ਇੱਕ ਕੰਪਲੇਂਟ ਮਿਲੀ ਸੀ, ਜਿਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਮਾਨਯੋਗ ਡੀਸੀ ਸਾਹਿਬ ਤੇ ਸਾਡੇ ਸਿਵਲ ਸਰਜਨ ਡਾਕਟਰ ਕਿਰਪਾਲ ਸਿੰਘ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਇੱਥੇ ਅਸੀਂ ਆ ਕੇ ਇਹ ਹੋਟਲ ਦੇ ਵਿੱਚ, ਮੁਲਤਾਨੀ ਹੋਟਲ ਹੈ ਇਹ ਮਲੇਰਕੋਟਲੇ ਵਾਲਿਆਂ ਦਾ, ਬੱਸ ਸਟੈਂਡ ਦੇ ਕੋਲ ਸੰਗਰੂਰ, ਉੱਥੇ ਅਸੀਂ ਚੈਕਿੰਗ ਕੀਤੀ ਹੈ। ਇਹਨਾਂ ਕੋਲ ਫੂਡ ਲਾਇਸੈਂਸ ਤਾਂ ਹੈਗਾ, ਪਰ ਸਫਾਈ ਪੱਖੋਂ ਥੋੜ੍ਹਾ ਜਿਹਾ ਘੱਟ ਸੀ। ਉਹਦੇ ਬਾਰੇ ਇਹਨਾਂ ਨੂੰ ਅਸੀਂ ਨਿਰਦੇਸ਼ ਦਿੱਤੇ ਹੈ। ਇਹਨਾਂ ਦੇ ਦੋ ਸੈਂਪਲ ਲਏ ਗਏ, ਜਿਹਦੇ ਵਿੱਚ ਇੱਕ ਗ੍ਰੇਵੀ ਦਾ ਸੈਂਪਲ ਲਿਆ ਤੇ ਇੱਕ ਪਨੀਰ ਦਾ ਸੈਂਪਲ ਲਿਆ ਗਿਆ।
ਡਾਕਟਰ ਸਾਹਿਬ, ਜਿਸ ਤਰ੍ਹਾਂ ਮੱਖਣ ਹੈ, ਤੁਸੀਂ ਦੇਖਿਆ ਹੀ ਹੈ, ਉਹਦੇ 'ਚ ਥੋੜ੍ਹਾ ਦੱਸਣਾ ਚਾਹੋਗੇ ਵੀ ਸੈਂਸਿਟਿਵ ਕਿਸ ਚੀਜ਼ ਦਾ ਬਣਿਆ ਹੁੰਦਾ ਹੈਗਾ, ਤਾਂ ਲੋਕ ਉਸ ਨੂੰ ਮੱਖਣ ਦੇ ਰੂਪ ਵਿੱਚ ਯੂਜ਼ ਕਰਦੇ ਨੇ?
ਦੇਖੋ, ਇਹ ਜਿਹੜਾ ਹੈਗਾ, ਇਹ ਇੱਕ ਵੈਜੀਟੇਬਲ ਆਇਲ ਹੁੰਦਾ ਹੈਗਾ, ਜਿਹਨੂੰ ਨਿਊਟਰਲਾਈਜ਼ ਆਇਲ ਦਿੱਤਾ ਗਿਆ, ਪਰ ਉਹਦੇ ਵਿੱਚ ਉਹ ਲਿਖਿਆ ਹੋਇਆ ਉਹਨਾਂ ਨੇ ਵੀ it is vegetable oil, ਪਰ ਇਹ ਹੋਟਲਾਂ ਦੇ ਵਿੱਚ ਇਹਨੂੰ ਐਜ ਇੱਕ ਮੱਖਣ ਦੀ ਤਰ੍ਹਾਂ ਕਹਿ ਕੇ ਵੀ ਮੱਖਣ ਵੇਚ ਰਹੇ ਆ, ਉੱਦਾਂ ਯੂਜ਼ ਕਰ ਰਹੇ ਨੇ।
ਤੁਸੀਂ ਅਵੇਅਰ ਕਰਵਾ ਕੇ
ਅਸੀਂ ਇਹਨਾਂ ਨੂੰ ਬਾਕੀ ਟਾਈਮ ਟੂ ਟਾਈਮ ਇਹਨਾਂ ਨੂੰ ਵੀ ਅਸੀਂ ਅਵੇਅਰਨੈਸ ਕੀਤੀ ਹੈ। ਬਾਕੀ ਅਸੀਂ ਕੈਂਪ ਵੀ ਲਾ ਰਹੇ ਹਾਂ, ਉਹਦੇ ਵਿੱਚ ਵੀ ਪਬਲਿਕ ਨੂੰ ਅਵੇਅਰ ਕਰ ਰਹੇ ਹਾਂ ਵੀ ਕੋਈ ਵੀ ਤੁਸੀਂ ਚੀਜ਼ ਖਾਣੀ ਹੈ, ਉਹਦੇ ਉੱਪਰ ਉਹਦੇ ਇੰਗਰੀਡੀਐਂਟ ਜ਼ਰੂਰ ਪੜ੍ਹੋ।
ਇਹਦੀ ਰਿਪੋਰਟ ਕਦੋਂ ਤੱਕ ਆ ਜਾਏਗੀ?
ਇਹਦੀ ਰਿਪੋਰਟ 15 ਕੁ ਦਿਨ ਦੇ ਵਿੱਚ ਵਿੱਚ ਆ ਜਾਏਗੀ।